ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮਾਤਾ ਸਾਡੀ, ਮੇਰੀ ਮਾਤਾ ਹੈ, ਮਾਤਾ ਕ੍ਰਿਸ਼ਨ ਕੌਰ। ਇਹਦਾ 2015 'ਚ ਐਕਸੀਡੈਂਟ ਹੋਇਆ ਸੀ ਮਾਤਾ ਦਾ, ਤੇ ਆਪਰੇਸ਼ਨ ਚੰਡੀਗੜ੍ਹ ਦੇ ਵਿੱਚੋਂ ਅਸੀਂ 2 ਸਾਲ ਜਾਂਦੇ ਰਹੇ, ਆਪਰੇਸ਼ਨ ਦੋ ਹੋਏ ਨੇ, ਪਰ ਇਲਾਜ ਸਹੀ ਨਹੀਂ ਹੋ ਸਕਿਆ। ਜਿਹੜੇ ਕੋਈ ਪੂੰਜੀ ਸੀ, ਅਸੀਂ ਆਪਦੇ ਕੋਲੋਂ ਲਾ ਚੁੱਕੇ ਹਾਂ ਤੇ ਸਾਡੇ ਕੋਲ ਹੁਣ ਇਸ ਟਾਈਮ ਕੁਛ ਨਹੀਂ ਮਾਤਾ ਨੂੰ ਲਾਉਣ ਜੋਗਾ ਹੈਗਾ ਨਾ। ਉੱਥੇ ਕਾਰਡ ਅੱਗੇ ਕਾਰਡ ਵੀ ਨਹੀਂ ਚੱਲਦਾ ਸੀ ਤੇ ਅਸੀਂ ਆਪਦੇ ਕੋਲੋਂ ਜਿਹੜਾ ਪੈਸਾ ਲਾ ਚੁੱਕੇ ਹਾਂ। ਮੇਰੀ ਹੱਥ ਜੋੜ ਕੇ ਸਾਰੇ ਭਰਾਵਾਂ, NRI ਭਰਾਵਾਂ ਨੂੰ ਬੇਨਤੀ ਏ, ਮੇਰੇ ਜਿੰਨੇ ਵੀ ਸੱਜਣ ਭਰਾ ਸਾਡੇ ਬਾਹਰ ਵਸਦੇ ਨੇ, NRI ਭਰਾ ਤੇ ਇੱਥੇ ਵਾਲਿਆਂ ਨੂੰ ਵੀ ਸਾਡੀ ਮਦਦ ਕੀਤੀ ਜਾਵੇ। ਆਹ ਮੇਰੇ ਬੱਚੇ ਨੇ, ਮੈਂ ਦਿਹਾੜੀ ਕਰਦਾ, ਮੈਂ ਦਿਹਾੜੀ ਕਰਕੇ 500 ਦੇ ਵਿੱਚੋਂ ਮਾਤਾ ਦਾ ਇਲਾਜ ਕਿੱਥੇ ਕਰਾ ਸਕਦਾ? ਤੇ ਅਸੀਂ ਸਾਰੇ ਆਹਨੇ ਆਂ ਵੀ ਸਾਡੀ ਕੋਈ ਮਦਦ ਕਰੇ, ਅਸੀਂ ਪ੍ਰਾਈਵੇਟ ਇਲਾਜ ਕਰਾ ਸਕੀਏ। ਮਾਤਾ, ਬੋਲ ਕੇ ਦੱਸੋ ਕੀ।
ਜੀ, 2 ਸਾਲ ਹੋ ਗਏ ਨੇ, ਮੇਰਾ ਇਲਾਜ ਨਹੀਂ ਹੋਇਆ ਚੰਡੀਗੜ੍ਹ। ਮੇਰੇ ਘਰ ਵਾਲਾ ਵੀ ਮੁੱਕਿਆ ਹੈ, ਮੇਰਾ ਮੁੰਡਾ ਵੀ ਮੁੱਕਿਆ ਹੈ।
ਹਾਂਜੀ।
ਤੇ ਇਲਾਜ ਨਹੀਂ ਹੋ ਰਹੀ ਹੈ।
ਇਹ ਆ ਮਾਤਾ ਵਿਚਾਰੀ ਕਿੰਨੀ ਦੁਖੀ ਹੋ ਗਏ। ਮਾਤਾ ਦੁਖੀ ਏ ਜ਼ਖਮ ਤੋਂ ਵੀ ਜਿਹੜਾ ਰੇਸ਼ਾ ਵਗਦਾ ਪਿਆ ਤੇ ਪੱਟੀਆਂ ਅਸੀਂ ਘਰੇ ਕਰਦੇ ਆਂ, ਪਰ ਪੱਟੀਆਂ ਉਹ ਗੱਲ ਨਹੀਂ ਬਣਦੀ। ਤੇ ਅਸੀਂ ਭੈਣਾਂ ਭਰਾਵਾਂ ਸਾਰਿਆਂ ਨੂੰ, ਜਿੰਨੇ ਪੰਜਾਬ 'ਚ ਵਸਦੇ ਨੇ ਜਾਂ ਸਾਡੇ ਭੈਣ ਭਰਾ ਬਾਹਰ NRI ਭਰਾ ਵਸਦੇ ਨੇ, ਸਾਡੀ ਮਦਦ ਕੀਤੀ ਜਾਵੇ ਵੀ ਮੈਂ ਮਜ਼ਦੂਰੀ ਦਿਹਾੜੀ ਕਰਦਾ।
ਦੋ ਕੁੜੀਆਂ ਨੇ, ਇੱਕ ਮੁੰਡਾ ਆਂਦਾ।
ਦੋ ਗੁੱਡੀਆਂ ਨੇ, ਇੱਕ ਕਾਕਾ। ਆਹ ਮੇਰੇ ਬੱਚੇ ਨੇ ਨਾਲ, ਆਹ ਮੇਰੀ ਮਾਤਾ, ਮੇਰੇ ਡੈਡੀ ਦੀ ਡੈਥ ਹੋ ਚੁੱਕੀ, ਭਰਾ ਮੇਰਾ ਗੁਜ਼ਰ ਚੁੱਕਿਆ, ਮੈਂ ਇਕੱਲਾ ਹੀ ਆਂ ਕਮਾਉਣ ਵਾਲਾ ਤੇ ਆਹ ਸਾਡਾ ਘਰ ਬਾਰ ਏ। ਮੇਰੇ ਹੱਥ ਜੋੜ ਕੇ ਬੇਨਤੀ ਸਾਡੇ ਭੈਣ ਭਰਾਵਾਂ ਨੂੰ ਜਿੰਨੇ ਬਾਹਰ ਵਸਦੇ ਨੇ, ਸਾਡੀ ਮਦਦ ਕੀਤੀ ਜਾਵੇ। ਅਸੀਂ ਕੋਈ ਪ੍ਰਾਈਵੇਟ ਚੰਗੇ ਹਸਪੀਟਲ ਦੇ ਵਿੱਚੋਂ ਇਲਾਜ ਕਰਾ ਸਕੀਏ। ਜਿਹੜਾ ਵੀ ਆਹ ਬਾਂਹ ਦੇ ਵਿੱਚ ਪੇਚ ਏ, ਉਹ ਜ਼ਖਮ ਬਣਾਈ ਜਾਂਦਾ ਹੈ। ਜੇ ਅਸੀਂ ਪੱਟੀਆਂ ਕਰਾਣੇ ਆ ਤੇ ਉਹ ਰੇਸ਼ਾ ਫੇਰ ਵੀ ਚੱਲੀ ਜਾਂਦਾ ਹੈ। ਤੇ ਡਾਕਟਰ ਚੰਡੀਗੜ੍ਹ ਵਾਲਿਆਂ ਡਾਕਟਰਾਂ ਨੇ ਇਹ ਕਿਹਾ ਵੀ ਤੁਸੀਂ ਰੇਸ਼ਾ ਸੁਕਾ ਕੇ ਸਾਡੇ ਕੋਲ ਮਾਤਾ ਨੂੰ ਲਿਆਓ, ਫੇਰ ਅਸੀਂ ਆਪਰੇਸ਼ਨ ਕਰਾਂਗੇ। ਤੇ ਇਨਫੈਕਸ਼ਨ ਨਾਲ ਛਾਤੀ ਦੇ ਉਹ, ਹੋਰ ਪ੍ਰੋਬਲਮ ਕੀ ਆਉਂਦੀ ਪਈ ਹੈ?
ਤੇ ਇਨਫੈਕਸ਼ਨ ਚੱਲੀ ਜਾਂਦੀ, ਛਾਤੀ ਨੂੰ ਸੜਦੀ ਹੈ, ਦਰਦ ਕਰਦੀ ਹੈ।
ਹਾਂ, ਹਾਂ।
ਉਲਟੀਆਂ ਲੱਗ ਜਾਂਦੀਆਂ ਨੇ।
ਹਾਂ, ਹਾਂ। ਆਹ ਦੇਖੋ ਜੀ, ਆਹ ਜ਼ਖਮ ਕਿੱਡਾ ਤਗੜਾ ਜ਼ਖਮ ਹੈ, ਹੱਡੀ ਵਿੱਚ ਉਵੇਂ ਦਿਸਦੀ ਪਈ ਹੈ। ਮੇਰੇ ਸਾਰੇ ਭੈਣ ਭਰਾਵਾਂ ਨੂੰ, ਪੰਜਾਬ ਦੇ ਬਾਹਰਲੇ ਭੈਣ ਭਰਾਵਾਂ ਨੂੰ ਅਪੀਲ ਹੀ ਏ, ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕੀਤਾ ਜਾਵੇ, ਸਾਡੀ ਮਦਦ ਕੀਤੀ ਜਾਵੇ। ਸਾਡੇ ਹੱਥ ਜੋੜ ਕੇ ਬੇਨਤੀ, ਸਾਡੀ ਇਹੋ ਹੀ ਗੁਜ਼ਾਰਿਸ਼ ਹੈ, ਅਸੀਂ ਹੋਰ ਕੁਛ ਨਹੀਂ, ਸਾਡੀ ਮਾਤਾ ਦਾ ਇਲਾਜ ਹੀ ਕਰਾ ਦੇਣ, ਅਸੀਂ ਕੁਛ ਪੈਸਾ ਨਹੀਂ ਮੰਗਦੇ, ਕੁਛ ਨਹੀਂ। ਜੇ ਸਾਡੀ ਉੱਦਾਂ ਮਦਦ ਕਰਨੀ, ਅਸੀਂ ਪ੍ਰਾਈਵੇਟ ਕਿਤੇ ਇਲਾਜ ਕਰਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।